ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਵਾ। ਤੇ ਲਓ ਜੀ, ਅੱਜ ਆਪਾਂ ਬਣਾਈ ਆਲੂ ਬੈਂਗਨ ਦੀ ਸਬਜ਼ੀ। ਤੇ ਇਧਰ ਆਪਾਂ ਦਵਾਇਆ ਜੀ ਦੁੱਧ ਨੂੰ ਉਬਾਲਾ। ਤੇ ਬਾਕੀ ਰੋਜ਼ ਦੇ ਕੰਮ ਕਾਰ। ਤੇ ਇਧਰ ਆਪਾਂ ਆਟਾ ਗੁੰਨ ਲਿਆ, ਪ੍ਰਸ਼ਾਦੇ ਦੀ ਤਿਆਰੀ ਆ। ਤੇ ਆਹ ਵੇਖੋ ਆਲੂ ਬੈਂਗਨ ਦੀ ਸਬਜ਼ੀ। ਆਹ ਵੇਖੋ। ਸਬਜ਼ੀ ਬਣ ਕੇ ਤਿਆਰ। ਪ੍ਰਸ਼ਾਦੇ ਲੱਗੇ ਲਾਉਣ। ਤੇ ਹੁਣ ਪ੍ਰਸ਼ਾਦੇ ਲਾਹ ਕੇ ਫਿਰ ਤੁਹਾਨੂੰ ਮਿਲਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।